ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਅਸੀਂ ਗੱਲ ਕਰਾਂਗੇ IPPB recruitment 2025-26 apply online for 309 ਪੋਸਟਾਂ ਕੱਢੀਆਂ ਜੀ IPPB ਵਾਲਿਆਂ ਨੇ, ਠੀਕ ਹੈ ਜੀ। ਤੇ India post IPPB recruitment 2025-26 ਤੇ ਗੱਲ ਕਰ ਲਾਂਗੇ। ਵੈਕੈਂਸੀ ਹੈਗੀ post assistant manager junior associate, total post ਹੈਗੀ ਹੈ ਜੀ 309। ਅਪਲਾਈ ਮੋਡ ਹੈਗਾ ਜੀ online। Who can apply? All India 'ਚ ਮੇਲ ਫੀਮੇਲ ਅਪਲਾਈ ਕਰ ਸਕਦੇ ਹੋ। ਮੈਕਸਿਮਮ ਏਜ ਹੋਣੀ ਚਾਹੀਦੀ 35 ਸਾਲ, ਠੀਕ ਹੈ। ਜਨਰਲ OBC ਲਈ ਵੀ 750 ਫੀਸ ਆ ਜੀ। SC, ST, PWD ਲਈ ਵੀ ਆਪਣਾ 750 ਫੀਸ ਆ। Online credit card, debit card ਜਾਂ ਨੈਟ ਬੈਂਕਿੰਗ ਦੇ ਜ਼ਰੀਏ ਤੁਸੀਂ ਫੀਸ ਪੇਮੈਂਟ ਕਰ ਸਕਦੇ ਆ। ਕੋਈ ਐਗਜ਼ਾਮ ਨਹੀਂ ਹੋਏਗਾ, ਮੈਰਿਟ ਬੇਸ 'ਤੇ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਠੀਕ ਹੈ। ਤੇ ਕੋਈ ਵੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਉਹਨਾਂ ਨੇ। ਪਾਸਪੋਰਟ ਸਾਈਜ਼ ਫੋਟੋ ਲੱਗਣੀ ਆ, ਸਿਗਨੇਚਰ ਹੋਣਾ, Aadhaar card, education certificate, caste certificate, age proof, ਠੀਕ ਹੈ। ਤੇ ਬਾਕੀ ਆ ਤੁਹਾਨੂੰ ਇੰਸਟਰਕਸ਼ਨ ਦਿੱਤੀਆਂ। ਆਨਲਾਈਨ ਸਟਾਰਟ ਡੇਟ ਹੈਗੀ ਆ 1 ਨਵੰਬਰ 2025 ਤੇ 1 ਦਸੰਬਰ 2025 ਤੱਕ, ਠੀਕ ਹੈ। ਵਧੀਆ ਜੋਬ ਆ। ਅਪਲਾਈ ਦਾ ਲਿੰਕ ਤੁਹਾਨੂੰ ਦਿਖਾਈ ਦਿੰਨੇ ਆ, ਠੀਕ ਆ। ਆਹ ਅਪਲਾਈ ਦਾ ਲਿੰਕ ਆ। ਇੱਕ ਸੈਕਿੰਡ ਰੁਕਿਓ, ਇੱਕ ਸੈਕਿੰਡ। ਬਾਕੀ ਡਿਟੇਲਸ ਤੁਸੀਂ ਆ ਵੈਬਸਾਈਟ 'ਤੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਟੈਕਨੀਕਲ ਗਵਰਨਮੈਂਟ ਜੌਬਸ 'ਤੇ, ਠੀਕ ਹੈ। ਇੱਥੇ ਬਹੁਤ ਸਾਰੀਆਂ ਜੌਬਸ ਨਿਕਲਦੀਆਂ, ਠੀਕ ਹੈ ਜੀ। ਤੇ ਤੁਸੀਂ ਵੀ ਜਾਓ, ਅਪਲਾਈ ਕਰੋ, ਪਤਾ ਕਰੋ, ਠੀਕ ਹੈ ਜੀ। ਜਿੱਦਾਂ ਹੁਣ ਇੱਥੇ IPPB ਦੀ 12 ਨਵੰਬਰ ਦੀ ਸੀਗੀ, ਉਸ ਤੋਂ ਬਾਅਦ ਇੰਡੀਅਨ ਆਰਮੀ ਅਗਨੀਵੀਰ ਦੀ ਵੀ ਆ, ਠੀਕ ਹੈ। ਬਹੁਤ ਸਾਰੀਆਂ ਜੌਬਸ ਆ ਤੇ ਤੁਹਾਨੂੰ ਮੈਂ ਇਹੀ ਕਹੂੰਗਾ, ਇੰਡੀਅਨ ਪੋਸਟ IPPB ਬਹੁਤ ਵਧੀਆ ਆ। ਤੁਸੀਂ ਇਹ 'ਚ ਜਾਓ ਤੇ ਜੋਬ ਅਪਲਾਈ ਕਰੋ, ਡਾਇਰੈਕਟ ਭਰਤੀ ਆ, ਠੀਕ ਆ। ਤੇ ਬਸ ਥੋੜ੍ਹੀ ਇੰਸਟਰਕਸ਼ਨ ਕੀ ਕੈਂਡੀਡੇਟ ਅਫੀਸ਼ੀਅਲ ਨੋਟੀਫਿਕੇਸ਼ਨ ਰੀਡ ਕਰ ਲਵੇ ਅਫੀਸ਼ੀਅਲ ਵੈਬਸਾਈਟ ਤੋਂ, ਠੀਕ ਹੈ। ਜੇ ਆਨਲਾਈਨ ਵੈਕੈਂਸੀ ਹੈਗੀ ਤਾਂ ਕਲਿੱਕ ਕਰੋ ਤੇ ਵਿਜ਼ਿਟ ਕਰੋ ਵੈਬਸਾਈਟ 'ਤੇ, ਫਿਰ ਰਜਿਸਟਰ ਕਰੋ ਆਪਣੇ ਆਪ ਨੂੰ ਡਿਟੇਲ ਪਾ ਕੇ, ਅਪਲੋਡ ਕਰੋ ਕਰੈਕਟ ਫੋਟੋਗ੍ਰਾਫ, ਸਿਗਨੇਚਰ। ਤੇ ਜੇ ਆਫਲਾਈਨ ਵੈਕੈਂਸੀ ਹੈ ਤੇ ਆਫਲਾਈਨ ਫਾਰਮ ਕਰੋ ਤੇ ਐਡਰੈਸ 'ਤੇ ਭੇਜ ਦਿਓ ਉੱਥੇ। ਜੇ ਆਨਲਾਈਨ ਫੀਸ ਪੇਮੈਂਟ ਕਰਤੀ, ਬਾਕੀ ਆਪਣੀ ਐਡਮਿਟ ਕਾਰਡ ਤੇ ਐਗਜ਼ਾਮ ਡੇਟ 'ਤੇ ਕਰੋ। ਮੈਰਿਟ ਬੇਸ 'ਤੇ ਉਹ ਆ ਆਪਣੀ ਸਿਲੈਕਸ਼ਨ, ਠੀਕ ਹੈ। ਮਿਲਦੇ ਹਾਂ ਨੈਕਸਟ ਵੀਡੀਓ 'ਚ।